ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab ਦੇ ਪੇਜ ਉੱਪਰ ਸਵਾਗਤ ਹੈ। ਤੇ ਅੱਜ ਆਈ ਆਪਣੇ ਪਿੰਡ ਦਿੜ੍ਹਬਾ ਸ਼ਹਿਰ ਦੇ ਵਿੱਚ ਗੁਰੂ ਪਰਬ, ਤੁਹਾਨੂੰ ਗੁਰਪੁਰਬ ਦੀ ਵੀਡੀਓ ਵੀ ਦਿਖਾਵਾਂਗੇ। ਤੇ ਇੱਧਰ ਬੱਕਰੀਆਂ ਖੜੀਆਂ ਨੇ ਆਪਣੀਆਂ ਬਾੜੇ ਦੇ ਵਿੱਚ ਤੇ ਨੀਰਾ ਖਾ ਰਹੀਆਂ ਨੇ। ਤੇ ਅਰਜਨਾਂ ਦੇ ਪੱਤੇ ਆਪਾਂ ਲਿਆ ਕੇ ਸੱਟ ਤੇ ਸੀ ਰਾਤ ਇਹਨਾਂ ਵਾਸਤੇ। ਤੇ ਆਹ ਦੇਖ ਸਕਦੇ ਹੋ, ਅਰਜਨਾਂ ਦਾ ਢੇਰ ਲਾਇਆ ਪਿਆ, ਹਰਾ ਅਰਜਨ ਠੋਸ ਪੱਤਾ ਬਾਈ ਜੀ। ਤੇ ਇੱਧਰ ਨੀਰਾ ਪਿਆ ਆਪਣਾ, ਤੇ ਦੇਖ ਸਕਦੇ ਹੋ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਕੌਣ ਕੌਣ ਅਰਜਨ ਪਾਉਂਦਾ ਆਪਦੇ ਬੱਕਰੀਆਂ ਨੂੰ ਸਿਆਲ ਦੇ ਮਹੀਨੇ। ਤੇ ਦੇਖ ਸਕਦੇ ਹੋ, ਅਰਜਨ ਰਾਤ ਆਪਾਂ ਵੱਢ ਕੇ ਲਿਆਈ ਤੀ। ਤੇ ਤੁਹਾਨੂੰ ਹੋਰ ਬਾਹਰ ਗੁਰਪੁਰਬ ਦਿਖਾਉਂਦੇ ਆ ਬਾਈ ਜੀ।
ਸਾਹਿਬ ਪੰਜ ਪਿਆਰੇ ਸਾਹਿਬਾਨਾਂ ਦੀ ਸੁਚੱਜੀ ਅਗਵਾਈ ਵਿੱਚ ਸਮੁੱਚੇ ਨਗਰ ਦੇ ਸਹਿਯੋਗ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਅਧੀਨ ਇਹ ਮਹਾਨ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਮਾਰਚ ਕਰ ਚੁੱਕਾ ਹੈ। ਆਪ ਸਾਰੀਆਂ ਸੰਗਤਾਂ ਤੇ ਹਾਜ਼ਰੀ ਭਰ ਰਹੇ ਨੇ। ਸੋ ਆਓ ਆਪਾਂ ਸਾਰੀਆਂ ਸੰਗਤਾਂ ਇਸ ਮਹਾਨ ਨਗਰ ਕੀਰਤਨ ਵਿੱਚ ਹਾਜ਼ਰੀ ਭਰ ਕੇ ਵਡਭਾਗੇ ਬਣੀਏ। ਕੋਈ ਵੀ ਸੰਗਤ ਐਸੀ ਨਾ ਹੋਵੇ ਵੀ ਜਿਹੜੇ ਆਪਾਂ ਘਰ 'ਚ ਰਹਿ ਜਾਈਏ, ਬਾਅਦ ਵਿੱਚ ਇਸ ਗੱਲ ਦਾ ਪਛਤਾਵਾ ਬਣੇ ਵੀ ਨਗਰ ਕੀਰਤਨ ਤੇ ਜਾਣਾ ਸੀ। ਬੜੇ ਸ਼ਾਨੋ ਸ਼ੌਕਤ ਦੇ ਨਾਲ ਇਹ ਮਹਾਨ ਨਗਰ ਕੀਰਤਨ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਮੁਕੱਦਸ ਧਰਤੀ ਤੋਂ ਬੜਾ ਆਰੰਭ ਹੋ ਚੁੱਕਾ ਹੈ। ਸਮੂਹ ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ, ਆਓ ਗੁਰੂ ਪਾਤਸ਼ਾਹ ਨੇ ਸਾਡੇ ਲਈ ਸਾਰਾ ਸਰਬੰਸ ਕੁਰਬਾਨ ਕੀਤਾ, ਅਸੀਂ ਅੱਜ ਇੱਕ ਦਿਨ ਉਹਨਾਂ ਤੋਂ ਕੁਰਬਾਨ ਕਰਨਾ ਹੈ। ਸਾਲ ਵਿੱਚ ਇੱਕ ਦਿਨ ਅਸੀਂ ਗੁਰੂ ਪਾਤਸ਼ਾਹ ਤੋਂ ਕੁਰਬਾਨ ਕਰਨਾ ਹੈ। ਗੁਰੂ ਪਾਤਸ਼ਾਹ ਨੇ ਸਾਡੇ ਤੋਂ ਸਾਰਾ
ਕਮਾਲ ਕਰਦੀ ਐ।
ਜੈ ਕਰਦੇ ਬਾਬੇ ਨੂੰ, ਜੈ ਜੈ ਕਰ, ਜੈ ਕਰ, ਆਦੇ ਬਾਬਾ ਜੀ ਆ ਰਿਹਾ, ਜੈ ਕਰ, ਜੈ ਜੈ ਕਰ।